ਆਟੋ ਅਤੇ ਈ ਰਿਕਸ਼ਾ ਚਾਲਕਾਂ ਦੇ ਕਰਕੇ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈਂਦੀ ਹੈ। ਤੇ ਤੁਸੀਂ ਤਸਵੀਰ ਹੈ ਦੇਖ ਸਕਦੇ ਹੋ, ਕਾਫੀ ਲੰਬਾ ਜਾਮ ਲੱਗਾ ਹੈ। ਸੋ ਬਿਲਕੁਲ ਟਰੈਫਿਕ ਪੁਲਿਸ ਦੇ ਦਾਅਵੇ ਫੇਲ ਹੁੰਦੇ ਨਜ਼ਰ ਆ ਰਹੇ ਨੇ। ਸੋ ਤਸਵੀਰ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਉੱਥੇ ਜਿਹੜਾ ਜਾਮ ਲੱਗਾ ਤੇ ਟਰੈਫਿਕ ਮੁਲਾਜ਼ਮ ਨੇ ਬੈਠੇ ਹੋਏ ਨੇ। ਟ੍ਰੈਫਿਕ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਤੇ ਆਪਾਂ ਬੈਠੇ ਹੋਏ ਆਰਾਮ ਨਾਲ ਜੀ ਇੱਥੇ।
ਕੋਈ ਜਾਮ ਨਹੀਂ ਲੱਗਾ, ਹੁਣੇ ਕਢਾ ਕੇ ਆਏ ਆ।
ਇਹਨਾਂ ਦੇ ਮਨ 'ਚ ਡਰ ਨਹੀਂ ਹੈਗਾ?
ਬਾਈ, ਮੇਰੀ ਬੱਸ ਹੋਈ ਆਹ ਦਵਾਈ ਲੈ ਕੇ ਆਇਆ ਮੈਡੀਕਲ ਸਟੋਰ ਤੋਂ।
ਅੱਛਾ, ਕਿੱਥੇ
ਇੱਕ ਮਿੰਟ, ਮੈਨੂੰ ਦਵਾਈ ਪਲੀਜ਼।
ਟਰੈਫਿਕ ਪੁਲਿਸ ਦੇ ਦਾਅਵੇ ਇੱਕ ਵਾਰ ਫੇਰ ਫੇਲ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਲੁਧਿਆਣਾ ਦੇ ਬੱਸ ਸਟੈਂਡ ਦੇ ਉੱਪਰ ਮੌਜੂਦ ਆ ਤੇ ਆਟੋ ਅਤੇ ਈ ਰਿਕਸ਼ਾ ਚਾਲਕਾਂ ਦੇ ਕਰਕੇ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈਂਦੀ ਹੈ। ਤੇ ਤੁਸੀਂ ਤਸਵੀਰ ਹੈ ਦੇਖ ਸਕਦੇ ਹੋ, ਕਾਫੀ ਲੰਬਾ ਜਾਮ ਲੱਗਾ ਹੈ। ਸੋ ਬਿਲਕੁਲ ਟਰੈਫਿਕ ਪੁਲਿਸ ਦੇ ਦਾਅਵੇ ਫੇਲ ਹੁੰਦੇ ਨਜ਼ਰ ਆ ਰਹੇ ਨੇ। ਸੋ ਇਸ ਜਗ੍ਹਾ ਦੇ ਉੱਪਰ ਅਕਸਰ ਐਕਸੀਡੈਂਟ ਵੀ ਹੁੰਦੇ ਨੇ ਤੇ ਕਾਫੀ ਲੰਬਾ ਜਾਮ ਵੀ ਲੱਗਾ ਲੱਗਾ ਰਹਿੰਦਾ ਹੈ। ਸੋ ਤਸਵੀਰ ਆ ਸਾਹਮਣੇ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਉਹ ਸਾਹਮਣੇ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਉਸ ਜਗ੍ਹਾ ਦੇ ਉੱਪਰ ਕਾਫੀ ਜਿਹੜੇ ਆਟੋ ਲੱਗੇ ਹੋਏ ਨੇ। ਆਟੋ ਲੱਗੇ ਹੋਣ ਕਰਕੇ ਇਸ ਜਗ੍ਹਾ ਦੇ ਉੱਪਰ ਕਾਫੀ ਜਿਹੜਾ ਲੰਬਾ ਜਾਮ ਆ ਉਹ ਲੱਗਾ ਰਹਿੰਦਾ ਹੈ ਤੇ ਇਸ ਜਗ੍ਹਾ ਦੇ ਉੱਪਰ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈਂਦੀ। ਸੋ ਦੂਸਰੇ ਪਾਸੇ ਤਸਵੀਰ ਆ ਉਹ ਵੀ ਦਿਖਾਉਣ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ। ਸੋ ਇਸ ਪਾਸੇ ਜਿਹੜੇ ਆਟੋ ਨੇ ਦੇਖ ਸਕਦੇ ਹੋ ਤੁਸੀਂ। ਸੋ ਉਧਰ ਵੀ ਆਟੋ ਤੇ ਇਸੇ ਜਗ੍ਹਾ ਦੇ ਉੱਪਰ ਵੀ ਆਟੋ ਹੈ। ਦੂਰ ਦੂਰ ਤੱਕ ਜਿਹੜੇ ਆਟੋ ਦਿਖਦੇ ਹੋਏ ਨਜ਼ਰ ਆ ਰਹੇ ਤੇ ਇਸ ਜਗ੍ਹਾ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਰੋਡ ਦੇ ਉੱਪਰ ਹੀ ਜਿਹੜੇ ਆਟੋ ਈ ਰਿਕਸ਼ਾ ਜਿਹੜੇ ਇਹਨਾਂ ਦੇ ਵੱਲੋਂ ਜਿਹੜੇ ਲਗਾਏ ਹੋਏ ਨੇ। ਸੋ ਜਿਸ ਕਰਕੇ ਆਮ ਲੋਕਾਂ ਨੂੰ ਜਿਹੜੀ ਕਾਫੀ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈਂਦੀ ਹੈ, ਪਰ ਟ੍ਰੈਫਿਕ ਪੁਲਿਸ ਕੁੰਭਕਰਨ ਦੀ ਜਿਹੜੀ ਨੀਂਦ ਹੈ ਉਹ ਸੁੱਤੀ ਹੋਈ ਹੈ। ਸੋ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ। ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਆਮ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਉੱਥੇ ਹੀ ਪਹਿਲਾਂ ਆਟੋ ਚਾਲਕਾਂ ਨਾਲ ਗੱਲਬਾਤ ਕਰਦੇ ਜਿਨ੍ਹਾਂ ਨੇ ਆਟੋ ਹੈ ਉਹ ਲਗਾਏ ਹੋਏ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਦੋਂ ਕੈਮਰਾ ਔਨ ਹੋਇਆ ਤੇ ਜਿਹੜੇ ਆਟੋ ਚਾਲਕ ਨੇ ਭੱਜਦੇ ਹੋਏ ਨਜ਼ਰ ਆ ਰਹੇ ਆ। ਇਸ ਜਗ੍ਹਾ ਦੇ ਉੱਪਰੋਂ ਕੋਈ ਵੀ ਜਿਹੜਾ ਨਹੀਂ ਖੜਾ। ਬਾਈ ਜੀ, ਕੀ ਕਹਿਣਾ ਚਾਹੋਗੇ? ਆਟੋ ਖੜ ਜਾਂਦੇ ਆ, ਬੜੇ ਹਾਦਸੇ ਹੁੰਦੇ ਆ, ਆਏ ਦਿਨ ਜਿਹੜੇ ਹਾਦਸੇ ਹੁੰਦੇ, ਕੀ ਕਹਿਣਾ ਚਾਹੋਗੇ, ਕਿਹੜੀ ਪਰੇਸ਼ਾਨੀ ਆਉਂਦੀ ਹੈ?
ਇਉਂ ਹੈ ਵੀਰ ਜੀ, ਅਸੀਂ ਤਾਂ ਆਏ ਆ ਬਾਹਰੋਂ ਆਏ ਸੀ, ਅਸੀਂ ਲੋਕਲ ਤਾਂ ਹੈ ਨਹੀਂ ਇੱਥੇ, ਪਰ ਜਿਹੜਾ ਹੈਗਾ ਟ੍ਰੈਫਿਕ ਦੇ ਨਿਯਮਾਂ ਅਨੁਸਾਰ ਇਹ ਰੋਡ ਤੇ ਚੀਜ਼ ਖੜਨੀ ਨਹੀਂ ਚਾਹੀਦੀ ਕੋਈ, ਚੱਲਦੀ ਰਹੇ ਠੀਕ ਹੈ।
ਜੀ। ਬਿਲਕੁਲ, ਤੇ ਇਸ ਜਗ੍ਹਾ ਦੇ ਉੱਪਰ ਨਾ ਹਾਦਸੇ ਬਹੁਤ ਹੁੰਦੇ ਕਿਉਂਕਿ ਜਿਹੜੇ ਆਟੋ ਸੈਂਟਰ ਦੇ ਵਿੱਚ ਖੜ ਜਾਂਦੇ 10 ਰੁਪਏ ਦੀਆਂ ਸਵਾਰੀਆਂ ਪਿੱਛੇ, ਆਮ ਲੋਕਾਂ ਜਿਹੜੀ ਜ਼ਿੰਦਗੀ ਉਹ ਦਾਅ ਤੇ ਲਾਈ ਜਾਂਦੀ ਹੈ।
ਉਹ ਦੇਖੋ ਜੀ, ਸਾਰਿਆਂ ਨੂੰ ਪਰੇਸ਼ਾਨੀ ਹੋ ਜਾਂਦੀ ਆ, ਇਹਨਾਂ ਨੇ ਵੀ ਆਪਦੀ ਰੋਜੀ ਰੋਟੀ ਕਮਾਉਣੀ ਆ। ਤੇ ਜੇ ਆਪਾਂ ਵੇਖੀਏ, ਆਪਾਂ ਵੀ ਜ਼ਿਆਦਾ ਮੁਸ਼ਕਿਲ 'ਚ ਆ ਜਾਂਦੇ ਆ ਜਦੋਂ ਟ੍ਰੈਫਿਕ ਜਾਮ ਹੁੰਦਾ, ਕਿਸੇ ਨੇ ਦੂਰ ਨੇੜੇ ਜਾਣਾ ਆਉਣਾ ਹੁੰਦਾ, ਉਹਦੇ ਕਰਕੇ ਸਮੱਸਿਆ ਖੜੀ ਹੋ ਜਾਂਦੀ ਹੈ ਇਹਨਾਂ ਕਾਰਨ।
ਤੇ ਲੱਗਦਾ ਨਹੀਂ ਸ਼ਹਿਰ ਦੇ ਵਿੱਚ ਦੂਰ ਦੂਰ ਤੱਕ ਆਟੋ ਹੀ ਦਿਖਦੇ, ਹੋਰ ਕੋਈ ਦਿਖਦਾ ਹੀ ਨਹੀਂ ਹੈ।
ਆਹ ਫਿਰ ਕਰੇਗੀ ਕੋਈ।
ਸੋ ਬਿਲਕੁਲ ਜਿਹੜੇ ਇਹ ਲੋਕ ਨੇ ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ। ਸੋ ਤਸਵੀਰ ਆਪ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰ ਫਿਰ ਜਿਹੜੇ ਆਟੋ ਆ ਉਹ ਖੜੇ ਹੋ ਗਏ ਨੇ। ਸੋ ਇੱਕ ਨਹੀਂ, ਦੋ ਨਹੀਂ, ਦਰਜਨਾਂ ਦੇ ਹਿਸਾਬ ਨਾਲ ਇਸ ਜਗ੍ਹਾ ਦੇ ਉੱਪਰ ਜਿਹੜੇ ਆਟੋ ਨੇ ਖੜਦੇ ਨੇ, ਸਵਾਰੀਆਂ ਲੈਂਦੇ ਨੇ ਤੇ ਪਿੱਛੇ ਜਾਮ ਕਾਫੀ ਲੱਗ ਜਾਂਦਾ ਹੈ। ਸੋ ਬਿਲਕੁਲ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ, ਜਿਹੜੇ ਯੂਨੀਫਾਰਮ ਹੈ ਉਹ ਵੀ ਨਹੀਂ ਪਾਈ ਹੋਈ। ਬਾਈ, ਕੀ ਕਹਿਣਾ ਚਾਹੋਗੇ ਜੀ? ਕੀ ਨਾਮ ਹੈ ਤੁਹਾਡਾ ਜੀ? ਕੀ ਕਹਿਣਾ ਚਾਹੋਗੇ? ਆਟੋ ਲਾ ਕੇ ਖੜੇ ਹੋ ਉੱਥੇ, ਇਹ ਤੁਹਾਡਾ ਬਾਈ ਇਹ ਸਟੈਂਡ ਹੈ। ਸੋ ਦੇਖ ਸਕਦੇ ਹੋ ਤੁਸੀਂ ਜਿਹੜੇ ਭਿੱਜਦੇ ਹੋਏ ਨਜ਼ਰ ਆ ਰਹੇ ਨੇ।
ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜੇ ਆਟੋ ਲੱਗੇ ਨੇ। ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਟੋ ਜਿਹੜਾ ਭਜਾਉਣ ਦੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ। ਕੋਈ ਵੀ ਜਿਹੜਾ ਟ੍ਰੈਫਿਕ ਮੁਲਾਜ਼ਮ ਹੈ ਇਸ ਜਗ੍ਹਾ ਦੇ ਉੱਪਰ ਜਿਹੜਾ ਕੋਈ ਕਾਰਵਾਈ ਨਹੀਂ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜੇ ਆਟੋ ਨੇ ਉਹ ਭੱਜਦੇ ਹੋਏ ਨਜ਼ਰ ਆ ਰਹੇ ਨੇ, ਅੱਗੇ ਜਾ ਕੇ ਫਿਰ ਖੜ ਗਏ ਨੇ। ਸੋ ਬਿਲਕੁਲ ਕਿਤੇ ਨਾ ਕਿਤੇ ਟ੍ਰੈਫਿਕ ਪੁਲਿਸ ਨੂੰ ਵੀ ਇਸ ਜਗ੍ਹਾ ਦੇ ਉੱਪਰ ਜਿਹੜੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ, ਕਿਉਂਕਿ ਟ੍ਰੈਫਿਕ ਪੁਲਿਸ ਦੇ ਜਿਹੜੇ ਦਾਅਵੇ ਨੇ ਰੋਜ਼ ਫੇਲ ਹੁੰਦੇ ਨਜ਼ਰ ਆਉਂਦੇ। ਇਸ ਜਗ੍ਹਾ ਦੇ ਉੱਪਰ ਕਈ ਹਾਦਸੇ ਵੀ ਹੁੰਦੇ ਆ। ਸੋ ਸਾਹਮਣੇ ਜਿਹੜੀ ਤਸਵੀਰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਸ਼ਹਿਰ ਵਾਸੀ ਨਾਲ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ ਆ। ਪਰਲੇ ਪਾਸੇ ਵੀ ਆਟੋ, ਇਸੇ ਜਗ੍ਹਾ ਦੇ ਉੱਪਰ ਵੀ ਆਟੋ ਤੇ ਦੂਰ ਦੂਰ ਤੱਕ ਆਟੋ। ਵਾਸੀਆਂ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਸੋ ਤਸਵੀਰਾਂ ਤੁਹਾਨੂੰ ਦਿਖਾਈਆਂ। ਬਾਈ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਪਰੇਸ਼ਾਨੀ ਆ ਰਹੀ, ਕਿਉਂਕਿ ਕਾਫੀ ਜਾਮ ਲੱਗਾ ਹੈ ਤੇ ਸਿੱਧੇ ਤੌਰ ਤੇ ਜ਼ਿੰਮੇਵਾਰ ਜਿਹੜੇ ਆਟੋ ਚਾਲਕ ਨੇ?
ਭਾਜੀ, ਇਹ ਤੁਸੀਂ ਦੇਖੋ, ਅੱਜ ਦਾ ਕੰਮ ਨਹੀਂ ਹੈ। ਤੁਸੀਂ ਰੋਜ਼ ਜਿਹੜੇ ਟਾਈਮ ਮਰਜ਼ੀ ਆ ਜਾਓ, ਸਵੇਰੇ ਆ ਜਾਓ, ਦੁਪਹਿਰੀ ਆ ਜਾਓ, ਸ਼ਾਮ ਨੂੰ ਆ ਜਾਓ, ਇੱਥੇ ਜਾਮ ਲੱਗਿਆ ਹੀ ਰਹਿੰਦਾ ਹੈ। ਔਰ ਭਾਜੀ, ਕੱਲਾ ਕਾਰਨ ਆਟੋ ਨਹੀਂ ਹੈਗੇ। ਤੁਸੀਂ ਦੇਖੋ, ਬੱਸ ਸਟੈਂਡ ਬਿਲਕੁਲ ਨਾਲ ਹੈ। ਜਿਹੜੀਆਂ ਬੱਸਾਂ ਸ਼ਹਿਰ ਚ ਐਂਟਰ ਕਰਦੀਆਂ, ਉੱਪਰੋਂ ਪੁਲ ਤੋਂ ਐਂਟਰ ਕਰਦੀਆਂ। ਜਿਹੜੀ ਵੀ ਬਾਹਰੋਂ ਟ੍ਰੈਫਿਕ ਆਉਂਦੀ ਹੈ ਭਾਜੀ, ਸਾਰੀ ਪੁਲ ਤੋਂ ਐਂਟਰ ਕਰਦੀ ਹੈ, ਸ਼ਹਿਰ ਦੀ ਸਾਈਡ ਤੋਂ ਐਂਟਰ ਕਰਦੀ ਹੈ। ਜਦੋਂ ਐਂਟਰ ਕਰਦੀ ਹੈ, ਇੱਥੇ ਆ ਕੇ ਭਾਜੀ ਇਕੱਠੀ ਹੋ ਜਾਂਦੀ ਸਾਰੀਆਂ। ਬੱਸਾਂ ਵਾਲੇ ਸਾਈਡ ਤੇ ਬੱਸਾਂ ਲਾ ਦਿੰਦੇ ਨੇ, ਚਾਹੇ ਪ੍ਰਾਈਵੇਟ ਦੇ ਹੋਣ ਚਾਹੇ ਸਰਕਾਰੀ ਹੋਣ, ਉਹਦੇ ਨਾਲ ਆਟੋ ਲੱਗ ਜਾਂਦੇ ਨੇ ਭਾਜੀ।
ਟ੍ਰੈਫਿਕ ਮੁਲਾਜ਼ਮ ਤੁਹਾਨੂੰ ਦਿਖਦਾ ਵਾ ਇੱਥੇ ਕੋਈ ਵੀ?
ਭਾਜੀ, ਇੱਕ ਅੱਧਾ ਹੁੰਦਾ ਆ, ਹੁਣ ਉਹਨਾਂ ਬਾਰੇ ਆਪਾਂ ਕੀ ਕਹਿ ਸਕਦੇ ਆ, ਇੱਕ ਅੱਧਾ ਹੁੰਦਾ, ਪਰ ਉਹ ਟ੍ਰੈਫਿਕ ਮੈਂ ਦੇਖਿਆ ਕਿ ਇੰਨਾ ਕੰਟਰੋਲ ਕਰਨ ਚ ਉਹਨਾਂ ਦਾ ਕੰਮ ਨਹੀਂ ਹੈਗਾ।
ਤੇ ਲੱਗਦਾ ਚਲਾਨ ਕੱਟਣ ਵੱਲ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ, ਨਾ ਤਾਂ ਟ੍ਰੈਫਿਕ ਘਟਾਈ ਜਾ ਰਹੀ ਹੈ, ਨਾ ਹੀ ਆਮ ਲੋਕਾਂ ਨੂੰ ਜਿਹੜੀ ਰਾਹਤ ਦਿੱਤੀ ਜਾ ਰਹੀ ਹੈ।
ਭਾਜੀ, ਬਿਲਕੁਲ ਠੀਕ ਗੱਲ ਹੈ। ਟ੍ਰੈਫਿਕ ਵਾਲਿਆਂ ਦਾ ਕੰਮ ਤਾਂ ਮੇਨ ਮਕਸਦ ਇਹੀ ਹੋਣਾ ਚਾਹੀਦਾ ਕਿ ਆਪਾਂ ਟ੍ਰੈਫਿਕ ਨੂੰ ਸਮੂਥ ਚਲਾਈਏ ਤਾਂ ਕਿ ਟ੍ਰੈਫਿਕ ਨਾ ਰੁਕੇ, ਪਰ ਤੁਸੀਂ ਦੇਖੋ, ਟ੍ਰੈਫਿਕ ਇੱਥੇ 24 ਘੰਟੇ ਰੁਕਿਆ ਹੀ ਰਹਿੰਦਾ ਆ।
ਤੇ ਕਿੰਨੀ ਕੁ ਪਰੇਸ਼ਾਨੀ ਝੇਲਣੀ ਪੈਂਦੀ, ਕਿਉਂਕਿ ਕਾਫੀ ਲੰਬਾ ਜਾਮ ਲੱਗਾ ਹੋਇਆ ਹੈ?
ਭਾਜੀ, ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਮੈਂ ਤੁਹਾਨੂੰ ਉਹੀ ਬੇਨਤੀ ਕਰ ਰਿਹਾ ਕਿ ਬੱਸਾਂ ਦੇ ਨਾਲ ਆਟੋ ਲਾ ਲੈਂਦੇ ਨੇ। ਸੜਕ ਅੱਗੇ ਇੰਨੀ ਵੱਡੀ ਨਹੀਂ ਹੈਗੀ, ਅੱਗੋਂ ਲੰਘਣ ਨੂੰ ਜਗ੍ਹਾ ਨਹੀਂ ਰਹਿੰਦੀ ਭਾਜੀ।
ਕਾਰਵਾਈ ਕੀ ਹੋਣੀ ਚਾਹੀਦੀ?
ਕਾਰਵਾਈ ਤਾਂ ਭਾਜੀ ਪਹਿਲੇ ਹੋਣੀ ਚਾਹੀਦੀ ਕਿ ਜੇ ਬੱਸਾਂ ਦਾ ਜਿਹੜਾ ਸਟੈਂਡ ਆ ਅੰਦਰ ਹੈ ਭਾਜੀ, ਬੱਸ ਸਟੈਂਡ ਅੰਦਰ ਆ।
ਉਹ ਬਿਲਕੁਲ ਜਿਹੜੇ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦਾ ਇਹੀ ਕਹਿਣਾ ਕਿ ਰੋਜ਼ ਇਸੇ ਤਰੀਕੇ ਨਾਲ ਇਸ ਜਗ੍ਹਾ ਦੇ ਉੱਪਰ ਜਿਹੜਾ ਜਾਮ ਲੱਗਦਾ ਹੈ ਤੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈਂਦੀ। ਸੋ ਤਸਵੀਰ ਆ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਪਰ ਫਿਰ ਜਿਹੜੇ ਪਿੱਛੇ ਆਟੋ ਲੱਗਣੇ ਆ ਸ਼ੁਰੂ ਹੋ ਗਏ ਆ। ਸੋ ਅੱਗੇ ਵੀ ਆਟੋ, ਪਿੱਛੇ ਵੀ ਆਟੋ, ਪਰ ਕੋਈ ਵੀ ਸਿੱਧੇ ਤੌਰ ਤੇ ਟ੍ਰੈਫਿਕ ਨਿਯਮਾਂ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਇਹਨਾਂ ਦੇ ਮਨ ਦੇ ਵਿੱਚ ਕੋਈ ਵੀ ਜਿਹੜਾ ਡਰ ਨਹੀਂ ਹੈਗਾ, ਬਿਲਕੁਲ ਬੇਖੌਫ ਹੁੰਦੇ ਨਜ਼ਰ ਆ ਰਹੇ ਆ। ਸੋ ਦੂਸਰੇ ਪਾਸੇ ਜਿਹੜੇ ਟ੍ਰੈਫਿਕ ਮੁਲਾਜ਼ਮ, ਪੁਲਿਸ ਮੁਲਾਜ਼ਮ ਉਹ ਵੀ ਖੜੇ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ, ਪਰ ਇਹਨਾਂ ਦੇ ਜ਼ਿਹਨ ਦੇ ਵਿੱਚ ਕੋਈ ਵੀ ਜਿਹੜਾ ਡਰ ਹੈ ਨਹੀਂ ਹੈਗਾ, ਕਿਉਂਕਿ ਇਸ ਜਗ੍ਹਾ ਦੇ ਉੱਪਰ ਆਏ ਦਿਨ ਇਸੇ ਤਰੀਕੇ ਨਾਲ ਜਿਹੜੇ ਆਟੋ ਲੱਗਦੇ ਆ ਤੇ ਇਸੇ ਤਰੀਕੇ ਨਾਲ ਜਿਹੜੇ ਹਾਦਸੇ ਆ ਉਹ ਵੀ ਹੁੰਦੇ ਆ। ਸੋ ਬਿਲਕੁਲ ਜਿਹੜੀ ਤਸਵੀਰ ਹੈ, ਟ੍ਰੈਫਿਕ ਪੁਲਿਸ ਦੀ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਮੁਲਾਜ਼ਮ ਇਸ ਜਗ੍ਹਾ ਦੇ ਉੱਪਰ ਖੜੇ ਹੋਏ ਨੇ, ਪਰ ਕੋਈ ਵੀ ਇਸ ਜਗ੍ਹਾ ਦੇ ਉੱਪਰ ਜਿਹੜਾ ਧਿਆਨ ਦੇਣ ਵਾਲਾ ਨਹੀਂ ਹੈਗਾ। ਜਿਹੜੇ ਟ੍ਰੈਫਿਕ ਜਾਮ ਹੋਣ ਕਰਕੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈਂਦੀ ਹੈ। ਸੋ ਤਸਵੀਰ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਉੱਥੇ ਜਿਹੜਾ ਜਾਮ ਲੱਗਾ ਤੇ ਟ੍ਰੈਫਿਕ ਮੁਲਾਜ਼ਮ ਨੇ ਬੈਠੇ ਹੋਏ ਨੇ ਤੇ ਗੱਲਬਾਤ ਉਹ ਕਰ ਰਹੇ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ?
ਬਾਹਰ ਟ੍ਰੈਫਿਕ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਤੇ ਆਪਾਂ ਬੈਠੇ ਆਰਾਮ ਨਾਲ ਜੀ ਇੱਥੇ।
ਮੇਰੇ ਵੀਰ, ਅਜੇ ਆਣ ਕੇ ਤੇ
ਕੋਈ ਜਾਮ ਨਹੀਂ ਲੱਗਾ, ਹੁਣੇ ਕਢਾ ਕੇ ਆਏ ਆ।
ਮਸ਼ੀਨ ਰੱਖੀ, ਉਧਰੋਂ ਚਲਾਨ ਕਰਕੇ ਆਏ, ਪਾਣੀ ਘੁੱਟ ਪੀਣ ਲੱਗੇ।
ਨਹੀਂ, ਚਲੋ ਤੁਸੀਂ ਕੰਮ ਕਰ ਰਹੇ ਹੋ, ਮਤਲਬ ਆਰਾਮ ਵੀ ਜ਼ਰੂਰੀ ਹੈ। ਜਿਹੜੇ ਆਟੋ ਚਾਲਕ ਨੇ ਉਹਨਾਂ ਕਰਕੇ ਬਹੁਤ ਪਰੇਸ਼ਾਨੀ ਆ ਰਹੀ ਜੀ ਆਮ ਲੋਕਾਂ ਨੂੰ।
ਬੜੇ ਚਲਾਨ ਕਰਕੇ ਆ ਦੇਖੋ, ਆਹ ਦੇਖੋ ਕਿੰਨੇ ਚਲਾਨ ਕੀਤੇ ਆ। ਰੋਜ਼ ਦੇ ਚਲਾਨ ਕਰਦੇ ਆ, ਰੋਜ਼ ਦੇ 10-10 ਚਲਾਨ, 15-15 ਚਲਾਨ ਇਹਨਾਂ ਆਟੋਆਂ ਦੇ ਕਰਦੇ।
ਅੱਛਾ, ਫਿਰ ਜਦੋਂ ਕੈਮਰਾ ਔਨ ਹੁੰਦਾ ਭੱਜ ਜਾਂਦੇ, ਫਿਰ ਅੱਗੇ ਜਾ ਕੇ ਖੜ ਜਾਂਦੇ, ਇਹਨਾਂ ਦੇ ਮਨ 'ਚ ਡਰ ਨਹੀਂ ਹੈਗਾ?
ਭਾਈ ਮੇਰੀ ਬੱਸ ਹੋਈ, ਆਹ ਦਵਾਈ ਲੈ ਕੇ ਆਇਆ ਮੈਡੀਕਲ ਸਟੋਰ ਤੋਂ ਤੇ ਆਹ ਦਵਾਈ ਖਾਣ ਲੱਗਾ, ਆਹ ਦੇਖੋ।
ਸੋ ਬਿਲਕੁਲ ਤੁਸੀਂ ਤਸਵੀਰ ਹੈ ਦੇਖ ਸਕਦੇ ਹੋ, ਇਹ ਟ੍ਰੈਫਿਕ ਮੁਲਾਜ਼ਮ ਨਾਲ ਗੱਲਬਾਤ ਕੀਤੀ ਹੈ। ਇਹਨਾਂ ਦੀ ਸਿਹਤ ਨਹੀਂ ਸਹੀ ਹੈਗੀ, ਪਰ ਉਸ ਦੇ ਬਾਵਜੂਦ ਤਨਦੇਹੀ ਦੇ ਨਾਲ ਜਿਹੜੀ ਡਿਊਟੀ ਹੈ ਨਿਭਾਈ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਹੈ।
ਆਹ ਦੇਖ, ਦਵਾਈ ਲੈ ਕੇ ਆਇਆ ਗੋਲੀ।
ਜਿੱਥੇ ਟ੍ਰੈਫਿਕ ਮੁਲਾਜ਼ਮ ਆਪਣੀ ਡਿਊਟੀ ਨਿਭਾ ਰਹੇ ਨੇ, ਉੱਥੇ ਹੀ ਜਿਹੜਾ ਉਹਨਾਂ ਨੂੰ ਸਾਥ ਉਹ ਦੇਣਾ ਚਾਹੀਦਾ। ਤੁਸੀਂ ਤਾਂ ਆਪਣੀ ਡਿਊਟੀ ਬਖੂਬੀ ਨਿਭਾਉਂਦੇ ਹੋ ਜੀ ਲਗਾਤਾਰ। ਇਹ ਮੈਂ ਨਹੀਂ ਕਹਿ ਰਿਹਾ ਜਾਂ ਤੁਸੀਂ ਨਹੀਂ ਕਹਿ ਰਹੇ, ਤੁਹਾਡਾ ਕੰਮ ਬੋਲਦਾ, ਲੋਕ ਵੀ ਕਹਿੰਦੇ ਨੇ।
ਚਲੋ
ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਆਮ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ?
ਬਹੁਤ ਯਾਰ, ਮੈਂ ਤਾਂ ਕਹਿੰਦਾ ਹੱਥ ਬੰਨ ਕੇ ਬੇਨਤੀ ਆ, ਇਹਨਾਂ ਅੱਗੇ ਵੀ ਮੈਂ ਕਰ ਲਈ ਆ ਕਿ ਭਰਾਵੋ ਤੁਸੀਂ ਵੀ ਅਵੇਅਰ ਹੋ ਜਾਓ, ਅਸੀਂ ਤਾਂ ਥੱਕ।
ਤੇ ਲੱਗਦਾ ਨਹੀਂ ਜਿਹੜਾ ਗੈਂਗ ਇਹਨਾਂ ਨੇ ਬਣਾਇਆ ਆਟੋ ਚਾਲਕਾਂ ਨੇ ਲਗਾਤਾਰ ਦਿਨ ਬਰ ਦਿਨ?
ਭਾਈ ਪਰਸੋਂ ਮੈਂ ਆਟੋ ਫੜ ਕੇ ਦਿੱਤਾ, ਚੋਰੀ ਦਾ, ਚੋਰੀ ਚੋਰ ਫੜ ਕੇ ਦਿੱਤਾ। ਇਹ ਇਹਨਾਂ ਦੇ ਵਿੱਚੋਂ ਹੀ ਇੱਕ ਬੰਦਾ ਉਹ ਕੱਪੜੇ ਕਿਸੇ ਦਾ ਬੈਗ ਲੈ ਕੇ ਗਿਆ, ਉਹ ਬੈਗ ਪਛਾਣ ਲਿਆ ਉਹਨਾਂ ਨੇ।
ਇਹ ਤੁਹਾਡੇ ਕਹਿਣ ਦਾ ਚੋਰੀਆਂ ਵੀ ਕਰਦੇ ਆ?
ਇਹ ਯਾਰ ਬਹੁਤ ਮੰਦਾ ਹਾਲ ਹੈ। ਮੇਰੇ ਇੱਕ ਮਿੰਟ, ਮੈਨੂੰ ਦਵਾਈ ਪਲੀਜ਼, ਮੈਨੂੰ ਗੋਲੀ।
ਅੱਛਾ, ਕਿਸ ਤਰੀਕੇ? ਸੋ ਬਿਲਕੁਲ ਟ੍ਰੈਫਿਕ ਮੁਲਾਜ਼ਮ ਨਾਲ ਗੱਲਬਾਤ ਕੀਤੀ, ਇਹਨਾਂ ਦਾ ਸਿੱਧੇ ਤੌਰ ਤੇ ਹੀ ਕਹਿਣਾ ਆਏ ਦਿਨ ਜਿਹੜੇ ਕਾਰਵਾਈ ਇਹ ਕੀਤੀ ਜਾਂਦੀ ਹੈ, ਚਲਾਨ ਉਹ ਕੱਟੇ ਜਾਂਦੇ, ਪਰ ਉਹਦੇ ਬਾਬਤ ਜੇ ਗੱਲ ਕਰੀਏ ਤਾਂ ਕੋਈ ਵੀ ਜੂੰ ਹੈ ਆਟੋ ਚਾਲਕਾਂ ਦੇ ਸਿਰ ਦੇ ਉੱਪਰ ਨਹੀਂ ਸਰਕਦੀ ਹੋਈ ਨਜ਼ਰ ਆ ਰਹੀ। ਸੋ ਬਿਲਕੁਲ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਸ ਤੋਂ ਜਿਹੜੀ ਸਖਤੀ ਦੇ ਨਾਲ ਜਿਹੜੀ ਕਾਰਵਾਈ ਉਹ ਕਰਨੀ ਚਾਹੀਦੀ, ਕਿਉਂਕਿ ਇੱਕ ਵਾਰ ਚਲਾਨ ਹੋ ਜਾਵੇ, ਦੋ ਵਾਰ ਹੋ ਜਾਵੇ, ਲੱਗਦਾ ਨਹੀਂ ਤੀਸਰੀ ਵਾਰ ਅਗਰ ਕੋਈ ਟ੍ਰੈਫਿਕ ਰੂਲਾਂ ਦੀ ਉਲੰਘਣਾ ਕਰਦਾ ਤਾਂ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ।
ਭਾਈ ਬੰਦ ਹੀ ਕਰ ਦਿੰਦੇ ਹੁਣ ਤਾਂ, ਅਸੀਂ ਤੇ ਬੰਦ ਹੀ ਕਰ ਦਿੰਦੇ ਆਟੋ ਬੰਦ, ਦੋ ਤਿੰਨ ਆਟੋ ਇਹਨਾਂ ਦੇ ਬੰਦ ਕਰਤੇ ਆ।
ਬਾਹਰ ਗੱਲ ਕਰੋ। ਅੱਛਾ, ਜਿਹੜੇ ਆਟੋ ਚਾਲਕ ਨੇ ਹੁਣ ਉਹਨਾਂ ਨੂੰ ਆਓ ਰੋਕਦੇ ਜੀ, ਆਪਾਂ ਰੋਕੋਗੇ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਜਿਹੜੇ ਟ੍ਰੈਫਿਕ ਮੁਲਾਜ਼ਮ ਹੈ ਖੁਦ ਬਾਹਰ ਸਿਹਤ ਨਾ ਸਹੀ ਹੋਣ ਕਰਕੇ ਵੀ ਬਿਲਕੁਲ ਉਸ ਜਗ੍ਹਾ ਦੇ ਉੱਪਰ ਜਾ ਕੇ ਪਰ ਜਿਹੜੇ ਕਾਰਵਾਈ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਤਸਵੀਰ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਪਰ ਜਿਹੜੇ ਆਟੋ ਚਾਲਕ ਨੇ ਫਿਰ ਭੱਜਦੇ ਹੋਏ ਨਜ਼ਰ ਆ ਰਹੇ ਨੇ। ਬਈ ਕੀ ਕਹਿਣਾ ਚਾਹੁੰਦੇ? ਕਾਫੀ ਪਰੇਸ਼ਾਨੀ ਆਉਂਦੀ ਲੋਕਾਂ ਨੂੰ, ਆਟੋ ਸੈਂਟਰ 'ਚ ਲੱਗੇ ਹੈ, ਟ੍ਰੈਫਿਕ ਮੁਲਾਜ਼ਮ ਹੱਬੇ ਪਏ ਨੇ ਕਹਿ ਕਹਿ ਕੇ।
ਜਿੱਥੇ ਕਮਿਸ਼ਨਰ ਸਾਹਿਬ ਨੇ ਕਿਹਾ ਉੱਥੇ ਪੁਲਿਸ ਨੇ ਰੋਕਣ ਦਿੰਦੀ।
ਨਹੀਂ ਮੁੜੀ, ਹਾਂਜੀ।
ਜਿੱਥੇ ਕਮਿਸ਼ਨਰ ਸਾਹਿਬ ਨੇ ਕਿਹਾ ਵਾ ਉੱਥੇ ਪੁਲਿਸ ਨੇ ਰੋਕਣ ਦਿੰਦੀ। ਡੰਡੇ ਮਾਰਦੇ ਆਹੀ ਬੰਦੇ ਖੜੇ, ਨਜਾਇਜ਼ ਕਰਦੇ ਜ਼ਿਆਦਾ ਹੈ।
ਅੱਛਾ, ਉਹ ਨਹੀਂ ਹੈ, ਪੁਲਿਸ ਵਾਲੇ ਨਹੀਂ ਇਹ ਕਰ ਰਹੇ?
ਹਾਂਜੀ, ਇਹ ਸਾਡੇ ਉੱਥੇ ਸ਼ੀਸ਼ੇ ਤੋੜੇ ਹੋਏ ਦੇਖ ਲਓ।
ਉਹ ਕਿੱਦਾਂ ਜੀ? ਇੱਕ ਮਿੰਟ ਰੁਕੋ। ਅੱਛਾ, ਤੋੜੇ ਹੋਏ ਨੇ।
ਹਾਂਜੀ,
ਅੱਛਾ, ਨਹੀਂ ਇਹ ਕੀ ਕਹਿੰਦੇ ਕੀ ਨੇ ਫਿਰ ਤੁਹਾਨੂੰ?
ਇਹ ਭਜਾਉਂਦੇ ਆ। ਜਿੱਥੇ ਸਾਨੂੰ ਕਮਿਸ਼ਨਰ ਸਾਹਿਬ ਖੁਦ ਕਹਿ ਕੇ ਗਏ ਨੇ ਵੀ ਉੱਥੇ ਗੱਡੀ ਲਾਓ, ਬਾਉਂਡਰੀ ਬਣਾਈ।
ਨਹੀਂ, ਉੱਥੇ ਗੱਡੀ ਲਾਓ, ਪਰ ਇਹ ਜਿਹੜੇ ਪੁਲ ਦੇ ਉੱਪਰ ਲਗਾਉਂਦੇ, ਲੱਗਦਾ ਨਹੀਂ ਕਾਰਵਾਈ ਹੋਣੀ ਚਾਹੀਦੀ?
ਹਾਂ, ਇਹ ਹੋਣੀ ਚਾਹੀਦੀ ਹੈ।
ਅੱਛਾ, ਤੁਹਾਡਾ ਉਹ ਜਗ੍ਹਾ ਦੇ ਉੱਪਰ ਜਗ੍ਹਾ ਬਣੀ ਹੋਈ ਹੈ ਨਾ।
ਹਾਂਜੀ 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 ਹਾਂਜੀ।
ਅੱਛਾ, ਫਿਰ ਇਹ ਜਿਹੜੇ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ, ਟ੍ਰੈਫਿਕ ਰੂਲਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਕਿਸ ਤਰੀਕੇ ਕਾਰਵਾਈ ਹੋਣੀ ਚਾਹੀਦੀ ਹੈ?
ਇਹਨਾਂ ਦਾ ਕਾਰਵਾਈ ਉਹ ਉੱਤੇ ਹੋਣੀ ਚਾਹੀਦੀ ਹੈ।
ਆਟੋ ਚਾਲਕ ਦੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਤੇ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਕਹਿ ਕਹਿ ਕੇ ਹੱਬੇ ਪਏ ਨੇ, ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਸ ਦੇ ਬਾਵਜੂਦ ਜਿਹੜੇ ਲੋਕ ਆਟੋ ਚਾਲਕ ਨਹੀਂ ਸਮਝਦੇ ਹੋਏ ਨਜ਼ਰ ਆ ਰਹੇ। ਸੋ ਬਿਲਕੁਲ ਟ੍ਰੈਫਿਕ ਮੁਲਾਜ਼ਮਾਂ ਦਾ ਕਹਿਣਾ ਕਿ ਅੱਜ ਦੇ ਜਿਹੜੇ ਚਲਾਨ ਵੀ ਕੀਤੇ ਜਾਂਦੇ, ਪਰ ਉਸ ਦੇ ਬਾਵਜੂਦ ਜਿਹੜੀ ਇਹਨਾਂ ਦੇ ਵੱਲੋਂ ਕੋਈ ਵੀ ਜਿਹੜੀ ਗੌਰ ਹੈ ਉਹ ਨਹੀਂ ਫਰਮਾਈ ਜਾ ਰਹੀ। ਸੋ ਇਹਨਾਂ ਦਾ ਕਹਿਣਾ ਕਿ ਮੇਰਾ ਸ਼ੀਸ਼ਾ ਤੋੜਦਾ ਕਹਿੰਦੇ ਟ੍ਰੈਫਿਕ
ਕਿੰਨੇ ਜੀ,
ਆਹ ਦੇਖੋ,
ਤੁਹਾਡੇ
ਕਿੰਨੇ ਤੋੜਿਆ ਜੀ ਸਿੰਘ ਸਾਹਿਬ, ਕਿੰਨੇ ਤੋੜਿਆ?
ਕਹਿੰਦਾ ਮੇਰਾ ਸ਼ੀਸ਼ਾ ਤੋੜਦਾ ਆਟੋ ਵਾਲੇ
ਕਿੰਨੇ?
ਆਹ ਸ਼ੀਸ਼ਾ ਤੋੜਿਆ।
ਟ੍ਰੈਫਿਕ ਮੁਲਾਜ਼ਮਾਂ ਨੇ, ਤੁਹਾਡੇ ਤੇ ਇਲਜ਼ਾਮ ਲਾ ਰਹੇ ਜੀ ਇਹ।
ਮੈਂ ਤੋੜਿਆ ਜੀ?
ਹਾਂਜੀ, ਤੁਸੀਂ ਤੋੜਿਆ ਜੀ।
ਭਰਾਵਾ ਮੈਂ ਤੇ ਤੋੜ
ਵੀਰ ਜੀ, ਮੇਰੀ ਗੱਲ ਸੁਣੋ, ਗੁੱਸਾ ਕਰੋ ਜਾਂ ਗਿੱਲਾ ਕਰੋ, ਠੀਕ ਆ। ਜੋ ਤੁਹਾਡੀ ਡਿਊਟੀ ਆ, ਤੁਹਾਡੀ ਡਿਊਟੀ ਇਹ ਆ।
ਜਦੋਂ ਜਦੋਂ ਖੜੋਗੇ, ਮੇਰੀ ਗੱਲ ਸੁਣੋ, ਖੜੋਗੇ ਡੰਡਾ ਖੜਕਾਵਾਂਗੇ।
ਇੱਥੇ ਖੜੇ ਆ ਅਸੀਂ, ਭਾਈ ਨਹੀਂ, ਸਾਡੇ ਖੜਦੇ ਆ। ਸਾਨੂੰ ਕਮਿਸ਼ਨਰ ਸਾਹਿਬ ਖੋਲਾ, ਕਮਿਸ਼ਨਰ ਸਾਹਿਬ ਖੋਲ।
ਖੜਦੇ ਕਿਉਂ ਯਾਰ? ਖੜਨ ਵਾਲੀ ਜਗ੍ਹਾ ਹੈਗੀ ਕਿਤੇ? ਹੈਲੋ, ਤੁਹਾਨੂੰ ਸਟੈਂਡ ਦਿੱਤਾ ਕੋਈ?
ਹਾਂਜੀ, ਕਮਿਸ਼ਨਰ ਸਾਹਿਬ ਨਾਲ ਗੱਲ ਕਰੋ ਨਾ, ਜਿਹੜੇ ਸਾਨੂੰ ਰੋਡ ਬਣਾ ਕੇ ਗਏ ਆ।
ਕਿੰਨੇ? ਨਹੀਂ, ਕਿਹੜੇ ਰੋਡ ਬਣਾ ਕੇ ਗਏ? ਉਹ ਤੁਹਾਨੂੰ ਲੋਕਾਂ ਦੇ ਪੈਦਲ ਚੱਲਣ ਵਾਸਤੇ, ਸਵਾਰੀ ਲਾਉਣ ਵਾਸਤੇ, ਨਾ ਕਿ ਤੁਹਾਡੇ ਸਟੈਂਡ ਬਣਾਉਣ ਵਾਸਤੇ।
ਮੈਂ ਕਿਹਾ ਜੀ ਮਹਾਰਾਜ, ਸਾਨੂੰ ਕਮਿਸ਼ਨਰ ਸਾਹਿਬ ਨੇ ਪੁੱਛੋ, ਇਹੀ ਚੀਜ਼ ਕਮਿਸ਼ਨਰ ਸਾਹਿਬ ਨਾਲ ਗੱਲ ਕਰੋ ਤੁਸੀਂ ਵੀ ਜਿਹੜੇ ਸਾਨੂੰ ਇੱਕ ਤੁਸੀਂ,
ਬ੍ਰਦਰ, ਕੋਈ ਜਿਹਦੇ ਨਾਲ ਮਰਜ਼ੀ ਕਰੋ ਜਾ ਕੇ ਗੱਲ, ਜਾ ਕੇ ਤੁਸੀਂ ਕਰੋ ਨਾ ਵੱਡੇ ਅਫਸਰਾਂ ਨਾਲ, ਉੱਚ ਅਧਿਕਾਰੀਆਂ ਨਾਲ ਕਰੋ ਕਿ ਸਾਨੂੰ ਫਾਇਦਾ ਨਹੀਂ ਦਿੰਦੇ ਯਾਰ।
ਮੈਂ ਤਾਂ ਕਹਿ ਕੇ ਲਵਾਏ ਆ, ਅਸੀਂ ਇਹ ਡੰਡੇ ਕਹਿ ਕੇ ਲਵਾਏ ਆ।
ਕਹਿੰਦੇ ਸਾਡਾ ਆਟੋ ਤੋੜਦਾ, ਕਹਿੰਦੇ ਜੇ ਅਸੀਂ ਕਹਿੰਦੇ ਕਈ ਵਾਰ ਸ਼ੀਸ਼ਾ ਪਵਾਇਆ, ਕਈ ਵਾਰ ਇਹਨਾਂ ਨੇ ਭੰਨਤਾ।
ਇੱਕ ਨਹੀਂ ਆ ਤਾਂ ਤੁਸੀਂ ਕੱਲੇ ਕੱਲੇ ਜਾ ਕੇ ਪੁੱਛ ਲਓ, ਖਬਰ ਲਓ।
ਯਾਰ
ਅਸੀਂ ਆਪਣੀ ਨਹੀਂ ਕਮਾਣੀ, ਅਸੀਂ ਕਹਿੰਦੇ
ਯਾਰ ਮੈਂ ਭਜਾਉਂਦਾ ਜ਼ਰੂਰ ਆ, ਲੇਕਿਨ ਕਿਸੇ ਨੂੰ ਖੜਕਾ
ਡੰਡਾ ਇਹਨਾਂ ਕੋਲ ਆਹ ਡੰਡਾ ਵਾ, ਇਹ ਡੰਡਾ ਉਰੇ ਮਾਰਨਾ ਹੀ ਮਾਰਨਾ।
ਕਹਿੰਦੇ ਇਹ ਸਮਝਾਉਂਦੇ ਨਹੀਂ, ਇਹ ਗੁੰਡਾਗਰਦੀ ਕਰਦੇ ਨੇ, ਡੰਡੇ ਮਾਰਦੇ ਨੇ।
ਆਹ ਦੇਖੋ ਡੰਡਾ,
ਦੱਸੋ ਜੀ ਹੁਣ,
ਜੇ ਅਸੀਂ ਕਰਦੇ ਆ ਤਾਂ ਚਲਾਨ ਕਰਨੇ ਕਾਹਦੇ ਅਸੀਂ
ਆਹ ਦੇਖੋ ਜੀ ਹੁਣ ਤੁਹਾਡੇ ਸਾਹਮਣੇ ਕਹਿ ਰਹੇ,
ਜੇ ਖੜੋਗੇ ਤਾਂ ਚਲਾਨ ਕਰਾਂਗੇ ਬਾਈ।
ਇੱਥੇ ਵੀ ਅਸੀਂ ਖੜਦੇ ਨਹੀਂ
ਖੜਦੇ ਨਹੀਂ ਤਾਂ ਅਸੀਂ ਤਾਂ ਜੇ ਉੱਥੇ ਕਿਉਂ ਖੜਦੇ ਹੋ ਯਾਰ?
ਕਹਿੰਦੇ ਅਸੀਂ ਉੱਥੇ ਨਹੀਂ ਖੜਦੇ, ਉੱਥੇ ਖੜਦੇ।
ਖੜਨ ਵਾਲੀ ਜਗ੍ਹਾ ਹੈਗੀ ਆ
ਉਹ ਤੇ ਸਾਨੂੰ ਕਮਿਸ਼ਨਰ ਸਾਹਿਬ ਨੇ ਆਰਡਰ ਦਿੱਤਾ ਵਾ।
ਕਿੱਥੇ? ਚਲੋ ਦਿਖਾਓ ਕਿੱਥੇ ਤੁਹਾਨੂੰ ਆਰਡਰ ਦਿੱਤਾ।
ਮੈਂ ਕਿਹਾ ਮਹਾਰਾਜ ਏਦਾਂ ਨਹੀਂ ਹੁੰਦੀ ਹੈਗੀ, ਅਸੀਂ ਜਾਵਾਂਗੇ ਜਦੋਂ ਸਾਹਿਬ ਦਫ਼ਤਰ ਜਾਂਦੇ ਆ ਹੁਣ ਜਿੱਥੋਂ ਮਰਜ਼ੀ।
ਚਲੋ ਦਿਖਾਓ ਭਾਈ ਸਾਹਿਬ, ਚਲੋ ਜੀ, ਜਾਓ ਜੀ ਜਿੱਥੇ ਮਰਜ਼ੀ ਜਾਓ, ਲੇਕਿਨ ਅਸੀਂ ਨਹੀਂ ਖੜਨ ਦੇਣਾ। ਰੋਡ ਤੇ ਚੱਲਦੇ ਹੋਏ ਸਵਾਰੀ ਭਰੋ ਤੇ ਤੁਰਦੇ ਬਣੋ
ਨਹੀਂ ਤੁਸੀਂ ਹੁਣ ਤਾਂ ਕਹਿ ਰਹੇ ਹੋ ਖੜਨ ਨਹੀਂ ਦੇਣਾ, ਪਰ ਉਹ ਉੱਥੇ ਫਿਰ ਜਾ ਕੇ ਖੜ ਗਏ ਨੇ।
ਬਾਈ। ਉੱਥੇ ਹੁਣ ਅਸੀਂ ਦੱਸ ਕੀ ਕਰਦੇ, ਭਜਾ ਭਜਾ ਕੇ ਆਈ ਜਾਂਦੇ ਬਾਈ।
ਨਹੀਂ ਪੱਕਾ ਹੱਲ ਕਰੋ ਨਾ ਸਰ ਫਿਰ।
ਸਾਰੀ ਦਿਹਾੜੀ ਅਸੀਂ ਭੱਜੇ ਫਿਰਦੇ ਰਹਿੰਦੇ ਆ, ਇਧਰੋਂ ਇੱਧਰ ਉੱਧਰ।
ਨਹੀਂ ਕੁਲਵੰਤ ਜੀ, ਮੇਰੀ ਬੇਨਤੀ ਸੁਣੋ, ਜਿਹੜੀ ਤੁਹਾਡੀ ਡਿਊਟੀ ਅਸੀਂ ਸਲੂਟ ਕਰਦੇ ਹਾਂ, ਤੁਸੀਂ ਮਿਹਨਤ ਕਰ ਰਹੇ ਹੋ, ਅਸੀਂ ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ, ਪਰ ਜਦੋਂ ਅਸੀਂ ਅੰਦਰ ਚੱਲ ਜਾਣਾ ਫਿਰ ਟ੍ਰੈਫਿਕ ਵਾਲੇ ਆਟੋ ਵਾਲੇ ਖੜ ਜਾਂਦੇ ਆ।
ਮੇਰੇ ਵੀਰ ਆਉਂਦੇ ਰਹਿੰਦੇ ਆ, ਇਧਰੋਂ ਭੱਜ ਜਾਂਦੇ, ਚਾਰ ਪਿੱਛੋਂ ਆ ਜਾਂਦੇ, ਉਹ ਖੜ ਜਾਂਦੇ।
ਨਹੀਂ ਹੱਲ ਸਰ ਗੱਲ ਤਾਂ ਉਹੀ ਹੈ ਕਿ ਹੱਲ ਕੀ ਹੈ ਜੀ ਇਹਨਾਂ ਦਾ?
ਹੁਣ ਈ ਰਕਸ਼ਿਆਂ ਦਾ ਈ ਰਕਸ਼ੇ ਆ ਇੰਨੇ ਕੁ ਹੋ ਗਏ ਜਿਹਦਾ ਕੋਈ ਨਹੀਂ ਨਿਆਣਾ ਕੰਮ ਕਰਦਾ, ਉਹ 20,000 ਰੁਪਈਆ ਲੈ ਕੇ ਈ ਰਕਸ਼ਾ ਲੈ ਲੈਂਦਾ ਯਾਰ। ਤੇ ਹੁਣ ਇੰਨਾ ਕੀ ਈ ਰਕਸ਼ਾ, ਨਾ ਕੋਈ ਇਹਨਾਂ ਦਾ ਲਾਇਸੈਂਸ, ਨਾ ਕੋਈ ਆਰਸੀ, ਨਾ ਕੋਈ ਨੰਬਰ ਪਲੇਟ।
ਬਾਈ ਜੀ ਮੈਂ ਉਹੀ ਬੇਨਤੀ ਕਰ ਰਿਹਾ, ਇਹਨਾਂ ਦੇ ਉੱਪਰ ਸਰਕਾਰ ਵੀ ਕਿਹੋ ਜਿਹੀ ਹੋਣੀ ਚਾਹੀਦੀ, ਕਿਉਂਕਿ ਤੁਸੀਂ ਕਹਿੰਦੇ ਮੈਂ ਸਮਝਾਣਾ, ਚੱਲ ਜਾਂਦੇ ਆ, ਅੰਦਰ ਜਾਂਦੇ ਹੋ ਫਿਰ ਆ ਜਾਂਦੇ ਆ, ਪੱਕਾ ਹੱਲ ਕੀ ਹੈ ਇਹਨਾਂ ਦਾ?
ਭਾਈ ਮੈਂ ਤਾਂ ਅੱਗੇ ਇੰਟਰਵਿਊ ਦੇ ਅੱਗੇ ਵੀ ਮੈਂ ਦੱਸਿਆ ਸੀ ਕਿ ਜਦੋਂ ਸਾਡੇ ਕੋਲ ਮੀਟਿੰਗ ਹੋਈ ਅਫਸਰਾਂ ਕੋਲੇ ਕਵਾਂਗੇ ਭਾਈ ਇਹ ਜਿੰਨੇ ਘੱਟ ਤੋਂ ਘੱਟ ਬਣਨ ਉਹਨੇ ਤੇ ਬੱਚਾ।
ਬਿਲਕੁਲ। ਹਾਂਜੀ, ਤੂੰ ਤੁਹਾਡਾ ਕੀ ਕਹਿਣਾ ਜੀ ਇਹਦੇ ਬਾਰੇ?
ਸਾਡੀ ਸਲਾਹ ਹੈ ਕਿ ਕੋਈ ਧਾਂਦਰੇ ਹੁੰਦੇ ਆ, ਅਸੀਂ ਸਵਾਰੀ ਲੈ ਕੇ ਜਾਈਦੀ ਆ, ਇੱਕ ਦੋ ਮਿਲ ਗਿਆ ਠੀਕ ਹੈ, ਜਾਂ ਡੰਡੇ ਮਾਰ ਕੇ ਭੱਜੇ। ਸਾਡਾ ਇਹ ਆ ਵੀ ਸਾਨੂੰ ਸਾਧਨ ਮਿਲਿਆ ਹੋਇਆ, ਸਾਨੂੰ ਦਿੱਤਾ ਹੋਵੇ।
ਨਹੀਂ ਇਹ ਕਹਿੰਦੇ ਉਹ ਉੱਥੇ ਤੁਸੀਂ ਲਗਾ ਸਕਦੇ ਹੋ, ਉੱਥੇ ਨਹੀਂ ਨਾ ਲਗਾ ਸਕਦੇ ਅੰਕਲ।
ਹਾਂਜੀ, ਇੱਥੇ ਲਾਉਂਦੇ ਨਹੀਂ ਕੋਈ ਜੀ ਅਸੀਂ, ਉਹ ਸ਼ਿਮਲਾਪੁਰ ਵਾਲੇ ਲਾਉਂਦੇ ਆ।
ਵੀਰੇ ਸਵਾਰੀ ਲਓ ਤੇ ਆਪਾਂ ਚੱਲ ਜਾਓ ਯਾਰ, ਸਵਾਰੀ ਲਓ ਤੇ ਚੱਲ ਜਾਓ, ਤੁਹਾਨੂੰ ਕੋਈ ਕਹੂਗਾ ਨਹੀਂ।
ਆਹ ਦੇਖ ਲਓ, ਇੱਧਰ ਦੇਖੋ, ਤੁਸੀਂ ਆਪ ਦੇਖ ਲਓ, ਆਟੋ ਖਾਲੀ ਆ ਰਿਹਾ ਵਾ, ਕੋਈ ਇਹਦੇ ਵਿੱਚ ਹੈ।
ਦਿਖਾਓ।
ਅਸੀਂ ਬੇਵਕੂਫ ਥੋੜਾ ਵਾ, 100 100
ਅੱਛਾ, ਜਿਹੜੇ ਫਿਰ ਇੱਥੇ ਆਟੋ ਵਾਲੇ ਖੜਦੇ, ਕਾਰਨ ਕੀ ਹੈ?
ਮਾਰਨਾ ਇਹਨਾਂ ਨੂੰ ਪਤਾ ਹੋਵੇ ਹਾਂਜੀ, ਜੋ ਵੀ ਕਹਿ ਸਕਦੇ ਆਪਾਂ ਕਹਿ ਆਪਾਂ
ਲੱਗਦਾ ਫਿਰ ਕੁਝ ਕੀ ਤੁਸੀਂ ਦੱਸੋ ਨਾ, ਖੋਲ ਕੇ ਦੱਸੋ ਫਿਰ।
ਕੋਈ ਮਾਈ ਦਾ ਲਾਲ ਇਹ ਕਹੇ ਜੀ।
ਅਸੀਂ ਨਹੀਂ ਕਹਿ ਸਕਦੇ।
ਹੈਲੋ ਸਰਦਾਰ ਜੀ,
ਇਹ ਬੰਦੇ ਦੀ ਇਮਾਨਦਾਰੀ ਹੈ, ਪੈਸੇ ਨਹੀਂ ਖਾਂਦਾ ਹੈਗਾ।
ਫੇਰ ਗੱਲ ਤਾਂ ਉਹੀ ਹੈਗੀ ਨਾ, ਫਿਰ ਇਲਜ਼ਾਮ ਕਿਉਂ ਲਾ ਰਹੇ ਜੀ ਆਪਾਂ?
ਇਹ ਬੰਦੇ ਦੀ ਇਮਾਨਦਾਰੀ ਆਪਾਂ ਦਿੰਦੇ ਆ ਤਰੀਕ।
ਆਪਾਂ ਫਿਰ ਇਲਜ਼ਾਮ ਕਿਉਂ ਲਾ ਰਹੇ ਹਾਂ?
ਇਲਜ਼ਾਮ ਤਾਂ ਤੁਸੀਂ ਇੱਥੇ ਨਹੀਂ ਪੁੱਛ ਰਹੇ ਨਾ, ਮੈਂ ਤਾਂ ਉੱਥੇ ਦੀ ਗੱਲ ਕਰ ਰਿਹਾ ਮੈਂ, ਇੱਥੇ ਦੀ ਮੈਂ ਸ਼ਿਮਲਾਪੁਰੀ ਵਾਲੇ ਆ ਜੀ।
ਹਾਂਜੀ, ਇੱਥੇ ਦੀ ਗੱਲ ਕਰਦਾ ਨਹੀਂ, ਮੈਂ ਇੱਥੇ ਦੀ ਗੱਲ ਕਰ ਰਿਹਾ ਜੀ।
ਬਾਈ ਜੀ ਉਹਨੂੰ
ਮੁਲਾਜ਼ਮ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ, ਤੁਸੀਂ ਕਹਿੰਦੇ ਹੋ ਸੀਪੀ ਸਾਹਿਬ ਨੇ ਕਿਹਾ ਉੱਥੇ ਲਗਾਉਣਾ ਹੈ, ਤੇ ਫਿਰ ਜਿਹੜੇ ਉੱਥੇ ਲੋਕ ਆਟੋ ਵਾਲੇ ਖੜਦੇ ਨੇ, ਉਹ ਕਿਉਂ ਖੜਦੇ ਆ ਕੇ?
ਹਾਂਜੀ ਹਾਂਜੀ,
ਕਿਹਦੀ ਸ਼ਹਿ ਦੇ ਉੱਪਰ ਖੜਦੇ ਨੇ?
ਇਹ ਕਿਸੇ ਦਾ ਸਹਿ ਹੋਊਗੀ ਜੀ।
ਕਿਹਦੀ ਸ਼ਹਿ ਜੀ ਫਿਰ ਦੱਸੋ?
ਬਾਈ ਜੀ ਉੱਤੇ ਚ ਪਾਣੀ ਪੀਊ, ਜਿਹੜਾ ਕੋਈ ਕਵੇ ਆਟੋ ਵਾਲਾ ਤੇ ਉਹ ਰੁਪਈਆ ਵੀ ਕੋਈ ਕਹੇ ਤੋਂ ਲੈਂਦੇ ਰੁਪਈਆ
ਇਹ ਮੈਂ
ਨਹੀਂ, ਤੁਹਾਡੇ ਤੇ ਇਲਜ਼ਾਮ ਨਹੀਂ ਲਾ ਰਹੇ ਇਹ। ਨਹੀਂ, ਉਹਨਾਂ ਦਾ ਹੱਲ ਕੀ ਹੈ ਫਿਰ?
ਬਾਈ। ਚਲਾਨ
ਨਹੀਂ, ਕਿ ਇਹ ਕਹਿਣ ਦਾ ਮਤਲਬ ਕਿਹਦੀ ਸ਼ਹਿ ਤੇ ਖੜੇ ਹੋ ਰਹੇ ਹੋ?
ਇੰਨੇ ਕੁ ਚਲਾਨ ਕੀਤੇ, ਮੈਂ ਮਸ਼ੀਨ ਖੋਲ ਕੇ ਵਿਖਾਵਾਂ, 72 7200 ਦਾ ਚਲਾਨ, ਸਾਢੇ ਬਾਰਾਂ ਬਾਰਾਂ ਹਜ਼ਾਰ ਦਾ।
ਨਹੀਂ, ਉਹ ਫਿਰ ਤੁਹਾਡੇ ਨਾਲ ਗੱਲ ਵੀ ਕਰਾਉਂਦੇ ਆਹ ਗੱਲ ਕਰੋ ਜੀ, ਆਹ ਤੇ ਨਾਲ ਗੱਲ ਕਰੋ। ਗੱਲ ਕਰਾਈ ਅੱਜ ਤੱਕ ਇਹ ਆਟੋ ਵਾਲੇ ਨੇ?
ਗੱਲ ਭਰਾਵਾ ਕਰਾਈ ਜਾਂਦੇ ਆ ਤੇ ਆਪ ਚਲਾਨ ਅਸੀਂ ਫਿਰ ਵੀ ਕਰ ਦਿੰਦੇ ਆ।
ਤੇ ਲੱਗਦਾ ਫਿਰ ਆਟੋ ਵਾਲੇ ਦੀ ਕਿਤੇ ਨਾ ਕਿਤੇ ਗੁੰਡਾਗਰਦੀ ਹੈ।
ਨਾ ਨਾ, ਅਸੀਂ ਮੰਨਦੇ ਹੀ ਨਹੀਂ, ਅਸੀਂ ਚਲਾਨ ਕਰ ਹੀ ਦਿੰਦੇ ਆ।
ਸੋ ਬਿਲਕੁਲ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਸੋ ਸਿੱਧੇ ਤੌਰ ਤੇ ਉਹਨਾਂ ਦਾ ਇਹੀ ਕਹਿਣਾ ਕਿ ਆਏ ਦਿਨ ਇਸ ਜਗ੍ਹਾ ਦੇ ਉੱਪਰ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਆਟੋ ਚਾਲਕਾਂ ਦੇ ਜਿਹੜੇ ਚਲਾਨ ਹੈ ਬਿਲਕੁਲ ਕੀਤੇ ਜਾਂਦੇ ਨੇ, ਪਰ ਉਸ ਦੇ ਬਾਬਤ ਕੋਈ ਵੀ ਜਿਹੜੀ ਗੌਰ ਹੈ ਨਹੀਂ ਫਰਮਾਈ ਜਾ ਰਹੀ। ਪਰ ਇਹ ਜਿਹੜੇ ਮੁਲਾਜ਼ਮ ਨੇ, ਟ੍ਰੈਫਿਕ ਮੁਲਾਜ਼ਮ ਕੁਲਵੰਤ ਜੀ, ਇਹ ਬਿਲਕੁਲ ਕਾਬਿਲ ਤਾਰੀਫ ਨੇ, ਕਿਉਂਕਿ ਇਹ ਜ਼ਮੀਨੀ ਪੱਧਰ ਤੇ ਲੋਕਾਂ ਦੀ ਮਦਦ ਲਈ ਵੀ ਤਿਆਰ ਰਹਿੰਦੇ ਨੇ ਹਰ ਵਕਤ। ਬਿਮਾਰ ਨੇ, ਤਬੀਅਤ ਨਹੀਂ ਸਹੀ ਹੈਗੀ, ਪਰ ਉਹਦੇ ਬਾਵਜੂਦ ਜਿਹੜੀ ਆਪਣੀ ਡਿਊਟੀ ਹੈ ਤਨਦੇਹੀ ਦੇ ਨਾਲ ਨਿਭਾ ਰਹੇ ਆ। ਪਰ ਕਿਤੇ ਨਾ ਕਿਤੇ ਜਿਹੜੇ ਆਮ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ, ਆਮ ਲੋਕਾਂ ਨੂੰ ਵੀ ਜਿਹੜਾ ਐਪਰੀਸ਼ੀਏਟ ਕਰਨਾ ਚਾਹੀਦਾ। ਪਰ 10 ਰੁਪਏ ਦੀ ਸਵਾਰੀ ਦੇ ਪਿੱਛੇ ਇੱਕ ਆਟੋ ਚਾਲਕ, ਇੱਕ ਆਮ ਵਿਅਕਤੀ ਜਿਹੜੀ ਜ਼ਿੰਦਗੀ ਹੈ ਉਹ ਦਾਅ ਤੇ ਲਗਾ ਦਿੰਦਾ ਹੈ ਤੇ ਅੱਜ ਦਿਨ ਇਸ ਜਗ੍ਹਾ ਦੇ ਉੱਪਰ ਜਿਹੜੇ ਹਾਦਸੇ ਉਹ ਵੀ ਹੁੰਦੇ। ਸੋ ਬਿਲਕੁਲ ਹੁਣ ਆਉਣ ਵਾਲਾ ਸਮਾਂ ਦੱਸੂਗਾ ਖਬਰ ਨਸ਼ਰ ਹੋਣ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਕਿਸ ਤੇ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਆਏ ਦਿਨ ਇਸ ਜਗ੍ਹਾ ਦੇ ਉੱਪਰ ਇਹ ਜਗਰਾਉਂ ਪੁਲ, ਇਸ ਪੁਲ ਦੇ ਉੱਪਰ, ਫਲਾਈਓਵਰ ਦੇ ਉੱਪਰ ਆਟੋ ਲੱਗਣ ਕਰਕੇ ਆਏ ਦਿਨ ਇਹ ਹਾਦਸੇ ਆ ਉਹ ਹੋ ਰਹੇ ਆ। ਸੋ ਬਿਲਕੁਲ ਹੋਰ ਆਪਣੇ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, City Home ਲੁਧਿਆਣਾ।